ਅਸੀਂ ਕਿਹਾ ਵੀ ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਤਾਂ ਇਹ ਬੰਦਾ ਦੱਸ ਦਿਓ, ਅਸੀਂ ਪੈਸੇ ਕੀ ਕਰਨੇ ਆ?
ਜੀ।
ਕਹਿੰਦਾ ਬੰਦਾ ਨਹੀਂ ਹੈਗਾ, ਪੈਸੇ ਹੈਗੇ ਜੋ ਲੈ ਲਓ, ਪਰ ਬਣਨਾ ਕੁਝ ਨਹੀਂ।
ਫਿਰ ਸ- ਜੀ। ਅੱਛਾ ਜੀ।
ਅਸੀਂ ਕਿਹਾ ਨਹੀਂ ਬਣਨਾ, ਕੋਈ ਗੱਲ ਨਹੀਂ।
ਅੱਛਾ ਜੀ, ਤੇ ਫਿਰ ਸੀਬੀਆਈ ਚ ਕਿੰਨੀ ਦੇਰ ਕੇਸ ਚੱਲਿਆ?
ਸਾਡਾ ਬੱਤੀ ਸਾਲ ਕੇਸ ਚੱਲਿਆ ਜੀ।
ਬੱਤੀ ਸਾਲ ਕੇਸ ਚੱਲਿਆ?
ਬੱਤੀ ਸਾਲ ਕੇਸ ਸਾਡਾ ਚੱਲਿਆ।
ਅੱਛਾ ਜੀ।
ਸਾਡਾ ਕੇਸ ਜਦੋਂ ਅਸੀਂ ਕੇਸ ਕੀਤਾ ਆ, ਪਹਿਲਾਂ ਸਾਡੀ ਸੀਜੀਐਮ ਅੰਮ੍ਰਿਤਸਰ ਸਾਡੀ ਹੋਈ ਆ ਇਨਕੁਆਰੀ।
ਜੀ।
ਉਹ ਜਿਹੜੀ ਜੱਜ ਸੀ ਉਹ ਇਹਨਾਂ ਦੇ ਹੱਕ 'ਚ ਲਿਖ ਗਈ, ਕੋਈ ਕੋਈ ਇਹਨਾਂ ਨੇ ਇੱਥੇ ਪੁਲਿਸ ਦੇ ਕੈਟ ਇਕੱਠੇ ਖੜ ਕੇ ਕੀਤੇ ਪਿੰਡਾਂ ਦੇ ਵਿੱਚੋਂ।
ਅੱਛਾ ਜੀ।
ਇਹਨਾਂ ਦੇ ਬੜਾ ਇੱਕ ਤਗੜੇ ਕੈਟ ਸੀ ਉਹ ਵੇਲੇ, ਪੰਚਾਇਤਾਂ ਦੇ ਸਰਪੰਚ ਵਗੈਰਾ ਕੱਲ ਜਿਹੜੇ, ਉਹਨਾਂ ਕੋਲ ਇਹਨਾਂ ਐਫੀਡੇਵਿਟ ਲਿਖ ਕੇ ਦਿੱਤਾ ਸੀ ਸੂਬਾ ਸਿੰਘ ਨੇ ਵੀ ਇਹ ਮੈਂ ਜਦੋਂ ਬਲਜੀਤ ਸਿੰਘ ਦਾ ਕੇਸ ਦਾ ਹਵਾਲਾ ਦਿੰਦੇ, ਮੈਂ ਇੱਥੇ ਆ ਪਿੰਡ ਲਾਲੂ ਘੁੰਮਣ ਦੇ ਵਿੱਚ, ਉੱਥੋਂ ਦੇ ਚਾਰ ਪੰਜ ਸਰਪੰਚ ਆ, ਉਹਨਾਂ ਨੇ ਸਾਡੇ ਖਿਲਾਫ ਗਵਾਹੀਆਂ ਦਿੱਤੀਆਂ ਕਿ ਸੂਬਾ ਸਿੰਘ ਦੀ ਤੇ ਇੱਥੇ ਸੀ, ਇਹਨੇ ਨਹੀਂ ਚੁੱਕਿਆ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ। ਅੱਛਾ। ਅੱਛਾ।